ਦੇ ਉੱਤੇ ਚੜਿਆ ਹੋਇਆ ਹੈ। ਕੀ ਸ਼ਬਦ ਹਨ? ਹਮ ਮਸਕੀਨ ਹਮ ਕੋ ਸਕੀਨ ਖੁਦਾਈ ਬੰਦੇ ਤੁਮ ਰਾਜਸ ਮਨ ਭਾਵੈ। ਤੇਰੇ ਮਨ ਨੂੰ ਜਿਹੜੀ ਹੈ ਰਾਜਸੀ ਸੱਤਾ ਪਿਆਰੀ ਲੱਗਦੀ ਹੈ। ਇੱਕ ਆਪ ਜੀ ਨੂੰ ਹੋਰ ਬੇਨਤੀ ਕਰਦੇ ਹਾਂ, ਯਾਦ ਰੱਖਿਓ, ਇਸ ਸੰਸਾਰ ਦੇ ਵਿੱਚ, ਦੁਨੀਆ ਵਿੱਚ ਕੋਈ ਵੀ ਇਨਸਾਨ ਆਪਣੇ ਆਪ ਨੂੰ ਛੋਟਾ ਕਹਾ ਕੇ ਰਾਜੀ ਨਹੀਂ। ਕਿਸੇ ਇਨਸਾਨ ਨੂੰ ਕਿਹਾ ਜਾਏ, ਉਹ ਕਹਿੰਦਾ ਮੇਰੀ ਤਾਕਤ ਬਹੁਤ ਵੱਡੀ ਹੈ, ਮੇਰੀ ਸੱਤਾ ਬਹੁਤ ਵੱਡੀ ਹੈ, ਲੋਕੀ ਮੈਨੂੰ ਹੱਥ ਜੋੜ ਕੇ ਮੰਨਣ। ਪਰ ਜੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੂੰ ਪੁੱਛੀਏ, ਮਹਾਰਾਜ ਤੁਸੀਂ ਅਕਾਲ ਪੁਰਖ ਵਾਹਿਗੁਰੂ ਦੇ ਦਰ ਦੇ ਉੱਤੇ, ਅਕਾਲ ਪੁਰਖ ਦੇ ਘਰ ਦੇ ਉੱਤੇ ਆਪਣੇ ਆਪ ਨੂੰ ਕੀ ਮੰਨਦੇ ਹੋ? ਤਾਂ ਯਾਦ ਰੱਖਿਓ, ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੂੰ ਅਸੀਂ ਵਾਹਿਗੁਰੂ ਦਾ ਰੂਪ, ਅਕਾਲ ਪੁਰਖ ਦਾ ਰੂਪ ਕਰਕੇ ਜਾਣਦੇ ਹਾਂ। ਤੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਬਖਸ਼ਿਸ਼ ਕਰਨ ਲੱਗੇ, ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਮ ਸੁਭਾਗਾ, ਮੈਂ ਉਸ ਮਾਲਕ ਦੇ ਦਰ ਦਾ ਗੁਲਾਮ ਹਾਂ। ਤੁਸੀਂ ਪ੍ਰਬੰਧਕ ਸਾਹਿਬਾਨ ਇੱਥੇ ਬੈਠੇ ਹੋਏ ਹੋ, ਕੋਈ ਆਪਣੇ ਆਪ ਨੂੰ ਬਾਹਰੀ ਤੌਰ ਦੇ ਉੱਤੇ ਬੇਸ਼ੱਕ ਕਹਿ ਦਿੰਦਾ ਹੋਏ ਮੈਂ ਜੀ ਇਸ ਗੁਰੂ ਘਰ ਦਾ ਪ੍ਰਧਾਨ ਨਹੀਂ, ਮੈਂ ਇਸ ਗੁਰੂ ਘਰ ਦਾ ਮੈਂ ਸੇਵਾਦਾਰ ਹਾਂ। ਪਰ ਮਾਫ ਕਰਿਓ, ਗੁਰੂ ਘਰ ਦਾ ਗ੍ਰੰਥੀ, ਗੁਰੂ ਘਰ ਦਾ ਵਜ਼ੀਰ ਜਿਹਨੂੰ ਅਸੀਂ ਕਹਿੰਦੇ ਹਾਂ ਵਜ਼ੀਰ ਹੈ, ਗੁਰੂ ਘਰ ਦਾ ਕੀਰਤਨੀਆ, ਗੁਰੂ ਘਰ ਦਾ ਸੇਵਾਦਾਰ ਜੇਕਰ ਪ੍ਰਧਾਨ ਨੂੰ ਕਿਤੇ ਉੱਚੀ ਆਵਾਜ਼ ਵਿੱਚ ਸ਼ਬਦ ਬੋਲੇ, ਫਿਰ ਉਦੋਂ ਆਪਣੇ ਆਪ ਨੂੰ ਕਹਿਣ ਵਾਲਾ ਜੀ ਮੈਂ ਤੇ ਗੁਰੂ ਘਰ ਦਾ ਸੇਵਾਦਾਰ ਹਾਂ, ਉਦੋਂ ਇਹ ਗੱਲ ਕਹੀ ਜਾਂਦੀ ਮੈਂ ਪ੍ਰਧਾਨ ਹਾਂ, ਮੈਨੂੰ ਕੋਈ ਇਵੇਂ ਕਿਵੇਂ ਬੋਲ ਸਕਦਾ ਹੈ? ਤੇ ਯਾਦ ਰੱਖਿਓ, ਜਿਹੜੇ ਗੁਰੂ ਘਰ ਦੀ ਗੱਲ ਅਸੀਂ ਕਰਦੇ ਹਾਂ, ਜਿਹੜੇ ਗੁਰੂ ਘਰ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਅਸੀਂ ਮੱਥਾ ਟੇਕਣ ਵਾਲੇ ਆਪਣੇ ਆਪ ਨੂੰ ਕਹਿੰਦੇ ਹਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸੇਵਾਦਾਰ ਹਾਂ, ਤੇ ਆਪਣੇ ਆਪ ਨੂੰ ਕਹਿੰਦਾ ਮੈਂ ਗੁਰੂ ਘਰ ਦਾ ਪ੍ਰਧਾਨ, ਮੈਨੂੰ ਫਲਾਣਾ ਰਾਗੀ, ਮੈਨੂੰ ਕਥਾਕਾਰ, ਮੈਨੂੰ ਸੇਵਾਦਾਰ ਇਵੇਂ ਬੋਲ ਕਿਵੇਂ ਸਕਦਾ ਹੈ? ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਪੁੱਛੀਏ, ਸਤਿਗੁਰੂ ਜੀ ਤੁਸੀਂ ਅਕਾਲ ਪੁਰਖ ਦੇ ਘਰ ਦੇ ਆਪਣੇ ਆਪ ਨੂੰ ਕੀ ਮੰਨਦੇ ਹੋ? ਤੇ ਪਾਤਸ਼ਾਹ ਕਹਿੰਦੇ ਦੁਨੀਆ ਦੇ ਲੋਕੋ, ਮੈਨੂੰ ਇਹ ਗੱਲ ਕਹਿਣ ਵਿੱਚ ਕੋਈ ਗੁਰੇਜ਼ ਨਹੀਂ ਕਿ ਮੈਂ ਉਸ ਮਾਲਕ ਦੇ ਦਰ ਦਾ ਇੱਕ ਗੁਲਾਮ ਹਾਂ ਤੇ ਮੈਨੂੰ ਮੇਰੇ ਮਾਲਕ ਨੇ ਮੁੱਲ ਖਰੀਦ ਲਿਆ ਹੈ। ਪਾਤਸ਼ਾਹ ਕਹਿਣ ਲੱਗੇ ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਮ ਸੁਭਾਗਾ, ਮੈਂ ਉਦੋਂ ਤੋਂ ਭਾਗਾਂ ਵਾਲਾ ਬਣ ਗਿਆ ਜਦੋਂ ਮੇਰੇ ਮਾਲਕ ਨੇ ਮੈਨੂੰ ਮੁੱਲ ਖਰੀਦ ਲਿਆ। ਤੇ ਇੱਕ ਮੈਂ ਬੇਨਤੀ ਆਪ ਜੀ ਨੂੰ ਕਰਕੇ ਜਾਵਾਂ, ਪ੍ਰਬੰਧਕ ਸਾਹਿਬਾਨ ਆਪ ਜੀ ਬੈਠੇ ਹੋਏ ਹੋ, ਤੇ ਯਾਦ ਰੱਖਿਓ ਆਪਣੇ ਆਪ ਨੂੰ ਗੁਰੂ ਘਰ ਦੇ ਸੇਵਾਦਾਰ ਕਹਾਈਏ, ਆਪਣੇ ਆਪ ਨੂੰ ਗੁਰੂ ਘਰ ਦੇ ਇਹ ਨਾ ਕਹੀਏ ਮੈਂ ਪ੍ਰਧਾਨ, ਮੈਂ ਸੈਕਟਰੀ, ਮੈਂ ਗੁਰਦੁਆਰੇ ਦੇ ਪ੍ਰਬੰਧ ਨੂੰ ਸਾਂਭਣ ਵਾਲਾ। ਅਸੀਂ ਇੱਕ ਬੇਨਤੀ ਮੈਂ ਆਪ ਜੀ ਨੂੰ ਕਰਦੇ ਹਾਂ, ਅਸੀਂ ਬਹੁਤ ਵਾਰ ਇਹ ਸ਼ਬਦ ਨੂੰ ਸੁਣਿਆ ਵੀ ਹੈ, ਇਹ ਸ਼ਬਦ ਨੂੰ ਬੋਲਦੇ ਵੀ ਹਾਂ ਕਿ ਜੀ ਗੁਰੂ ਨਾਨਕ ਦੇ ਘਰ ਦੇ, ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਦੇ ਘਰ ਦੇ, ਧੰਨ ਗੁਰੂ ਕਲਗੀਧਰ ਮਹਾਰਾਜ ਪਾਤਸ਼ਾਹ ਦੇ ਘਰ ਦੇ ਜਿਹੜੇ ਵਜ਼ੀਰ ਨੇ ਨਾ, ਗ੍ਰੰਥੀ ਸਾਹਿਬਾਨ ਨੇ ਜਾਂ ਕਥਾਕਾਰ ਨੇ ਜਾਂ ਸੇਵਾ ਕਰਨ ਵਾਲੇ ਨੇ, ਇਹ ਬਾਬਾ ਬੁੱਢਾ ਸਾਹਿਬ ਵਰਗੇ ਹੋਣੇ ਚਾਹੀਦੇ ਨੇ।
ਇਹ 'ਚ ਕੋਈ ਸ਼ੱਕ ਨਹੀਂ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ ਕਿ ਗੁਰੂ ਘਰ ਦਾ ਗ੍ਰੰਥੀ, ਗੁਰੂ ਘਰ ਦਾ ਸੇਵਾਦਾਰ, ਗੁਰੂ ਘਰ ਦਾ ਕੀਰਤਨੀਆ ਬਾਬਾ ਬੁੱਢਾ ਸਾਹਿਬ ਵਰਗਾ ਹੋਏ ਜਾਂ ਬਾਬਾ ਸੱਤਾ ਤੇ ਬਾਬਾ ਬਲਵੰਡ ਜੀ ਵਰਗਾ ਕੀਰਤਨੀਆ ਹੋਏ। ਤੇ ਮਾਫ ਕਰਿਓ, ਆਪਣੇ ਆਪ ਦੇ ਅੰਦਰ ਝਾਤੀ ਮਾਰਿਓ, ਸਾਡੇ ਵਿੱਚੋਂ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਵਰਗਾ ਪ੍ਰਬੰਧਕ ਕੌਣ ਹੈ? ਉਹਨਾਂ ਵਰਗੇ ਗੁਣਾਂ ਵਾਲਾ ਪ੍ਰਬੰਧਕ ਕੌਣ ਹੈ? ਜੇ ਅਸੀਂ ਇਸ ਗੱਲ ਨੂੰ ਦਾਅਵੇ ਦੇ ਨਾਲ ਕਹਿੰਦੇ ਹਾਂ ਤੇ ਸਾਡੇ ਗੁਰੂ ਘਰਾਂ ਦੇ ਜਿਹੜੇ ਰਾਗੀ ਨੇ, ਗੁਰੂ ਘਰਾਂ ਦੇ ਜਿਹੜੇ ਕਥਾਕਾਰ ਨੇ, ਗੁਰੂ ਘਰਾਂ ਦੇ ਜਿਹੜੇ ਕੀਰਤਨੀਏ ਨੇ ਜਾਂ ਗੁਰੂ ਘਰਾਂ ਦੇ ਗ੍ਰੰਥੀ ਨੇ, ਉਹ ਬਾਬਾ ਬੁੱਢਾ ਸਾਹਿਬ ਵਰਗੇ ਹੋਣੇ ਚਾਹੀਦੇ ਹਨ। ਤੇ ਮੈਨੂੰ ਇਹ ਗੱਲ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈ। ਆਪਣੇ ਆਪ ਨੂੰ ਝਾਤੀ ਮਾਰ ਕੇ ਦੇਖੀਏ, ਸਾਡੇ ਵਿੱਚੋਂ ਕੌਣ ਹੈ ਜਿਹੜਾ ਕਹਿੰਦਾ ਕਿ ਅਸੀਂ ਪ੍ਰਬੰਧ ਸਾਂਭਾਂਗੇ ਜਿਵੇਂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਨੇ ਗੁਰੂ ਘਰ ਦੇ ਪ੍ਰਬੰਧ ਨੂੰ ਸਾਂਭਿਆ ਹੋਇਆ ਸੀ। ਪਰ ਸਾਡੇ ਵਿੱਚੋਂ ਇਸ ਗੱਲ ਨੂੰ ਕਹਿਣ ਵਾਲਾ ਕੋਈ ਨਹੀਂ, ਜਿਹਨੂੰ ਭਗਤ ਕਬੀਰ ਸਾਹਿਬ ਮਹਾਰਾਜ ਕਹਿੰਦੇ ਨੇ, ਹਮ ਮਸਕੀਨ, ਅਸੀਂ ਉਸ ਮਾਲਕ ਦੇ ਦਰ ਦੇ ਆਜ਼ਿਜ਼ ਹਾਂ, ਉਸ ਮਾਲਕ ਦੇ ਦਰ ਦੇ ਨਿਮਾਣੇ ਹਾਂ। ਯਾਦ ਰੱਖਣਾ, ਸਾਨੂੰ ਇਸ ਗੱਲ 'ਚ ਗੁਰੇਜ਼ ਨਹੀਂ ਕਰਨਾ ਚਾਹੀਦਾ। ਇਹ ਘਰ ਇਹ ਗੱਲ ਜਿਹੜੀ ਹੈ ਕੇਵਲ ਇਹ ਨਹੀਂ ਕਿ ਕੋਈ ਸੇਵਾਦਾਰ, ਕੋਈ ਗ੍ਰੰਥੀ ਜਿਹੜਾ ਹੈ ਉਹਨੇ ਗੁਰੂ ਘਰ ਦੀ ਸਾਫ਼ ਸਫਾਈ ਕਰਨੀ ਹੈ। ਅਸੀਂ ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਨਮਸਕਾਰ ਕਰਦੇ ਹੋ, ਜਦੋਂ ਪਾਤਸ਼ਾਹ ਦੇ ਅੱਗੇ ਸੀਸ ਝੁਕਾ ਕੇ ਅਰਦਾਸ ਵਿੱਚ ਖੜੇ ਹੁੰਦੇ ਹੋ, ਤੇ ਕੀ ਸ਼ਬਦ ਪੜ੍ਹਦੇ ਹੋ? ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਤੇ ਯਾਦ ਰੱਖਿਓ, ਮਾਂ ਪਿਓ ਦੀ ਸੇਵਾ ਕਰਨ ਦਾ ਹਰੇਕ ਔਲਾਦ ਦਾ ਫਰਜ਼ ਬਣਦਾ ਹੈ। ਕੇਵਲ ਵੱਡੇ ਪੁੱਤਰ ਦਾ, ਛੋਟੇ ਪੁੱਤਰ ਦਾ ਉੱਥੇ ਫਰਜ਼ ਨਹੀਂ ਹੈ, ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ। ਜਿੱਥੇ ਗੁਰੂ ਘਰ ਦਾ ਗ੍ਰੰਥੀ ਸੇਵਾ ਸੰਭਾਲ ਕਰਨ ਵਿੱਚ ਜਿਹੜਾ ਹੈ ਆਪਣਾ ਯੋਗਦਾਨ ਪਾਉਂਦਾ ਹੈ, ਕਿ ਅਸੀਂ, ਮੈਂ ਕਹਿੰਦਾ ਕੋਈ ਪ੍ਰਬੰਧਕ ਹੋਵੇ, ਮੇਰੇ ਮੇਰੀਆਂ ਗੱਲਾਂ ਆਪ ਜੀ ਨੂੰ ਬੇਸ਼ੱਕ ਚੁੱਭਣਗੀਆਂ, ਪਰ ਗੁਰੂ ਨਾਨਕ ਦੇ ਘਰ ਦਾ ਵਜ਼ੀਰ ਹੋਣ ਦੇ ਨਾਂ ਤੇ ਮੇਰਾ ਫਰਜ਼ ਬਣਦਾ ਹੈ ਉਸ ਸੱਚ ਨੂੰ, ਉਸ ਗੁਰੂ ਦੇ ਉਸ ਫੈਸਲੇ ਨੂੰ ਮੈਂ ਆਪ ਜੀ ਦੇ ਸਾਹਮਣੇ ਰੱਖਾਂ। ਕਿਹੜਾ ਪ੍ਰਬੰਧਕ ਹੈ ਜਿਹੜਾ ਕਹਿੰਦਾ ਮੈਂ ਗੁਰੂ ਘਰ 'ਚ ਝਾੜੂ ਮਾਰਦਾ ਹਾਂ? ਕਿਹੜਾ ਸੈਕਟਰੀ ਹੈ ਜਿਹੜਾ ਕਹਿੰਦਾ ਮੈਂ ਗੁਰੂ ਘਰ 'ਚ ਝਾੜੂ ਮਾਰਦਾ ਹਾਂ, ਮੈਂ ਗੁਰੂ ਘਰ ਦੀ ਸੇਵਾ ਸੰਭਾਲ ਕਰਦਾ ਹਾਂ? ਜਦੋਂ ਗੁਰੂ ਘਰ ਦੇ ਵਿੱਚ ਆਈਏ ਤੇ ਆਪਣੀਆਂ ਸਾਰੀਆਂ ਰਾਜਸੀ ਤਾਕਤਾਂ, ਆਪਣੇ ਮਨ ਦਾ ਗੁਮਾਨ, ਆਪਣੇ ਮਨ ਦਾ ਹੰਕਾਰ, ਆਪਣੇ ਸਾਰੇ ਅਹੁਦੇ ਜਿਹੜੇ ਨੇ ਆਪਣੇ ਘਰਾਂ 'ਚ ਛੱਡ ਕੇ ਗੁਰੂ ਨਾਨਕ ਸਾਹਿਬ ਦੇ ਦਰ ਦੇ ਉੱਤੇ ਆ ਕੇ ਝੁਕੀਏ। ਤਾਂ ਹੀ ਸ਼ਬਦ ਕੇਵਲ ਪੜ੍ਹਨ ਵਾਸਤੇ ਨਹੀਂ, ਹਮ ਮਸਕੀਨ ਖੁਦਾਈ ਬੰਦੇ, ਅਸੀਂ ਉਸ ਮਾਲਕ ਦੇ ਦਰ ਦੇ ਮਸਕੀਨ ਹਾਂ, ਉਸ ਮਾਲਕ ਦੇ ਦਰ ਦੇ ਨਿਮਾਣੇ ਜਿਹੇ ਸੇਵਕ ਹਾਂ। ਖੁਦਾਈ ਬੰਦੇ ਤੁਮ ਰਾਜਸ ਮਨ ਭਾਵੈ। ਤੇ ਭਗਤ ਕਬੀਰ ਸਾਹਿਬ ਮਹਾਰਾਜ ਕਹਿਣ ਲੱਗੇ, ਕਾਜੀ ਜੀ, ਤੁਹਾਡੇ ਮਨ ਨੂੰ, ਤੁਹਾਡੇ ਦਿਲ ਨੂੰ, ਤੁਹਾਡੇ ਜ਼ਿਹਨ ਨੂੰ ਇਹ ਰਾਜਸੀ ਸੱਤਾ ਜਿਹੜੀ ਹੈ ਬੜੀ ਪਿਆਰੀ ਲੱਗਦੀ ਹੈ। ਤੇ ਯਾਦ ਰੱਖਣਾ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਸਿੱਖੀ ਦੇ ਵਾਰਿਸ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਰਸਤੇ ਦੇ ਪੰਧੀ ਅਸੀਂ ਤਾਂ ਬਣਾਂਗੇ ਜਦੋਂ ਆਪਣੇ ਮਨ ਦੇ ਹੰਕਾਰ, ਆਪਣੇ ਮਨ ਦੀਆਂ ਤਾਕਤਾਂ, ਆਪਣੇ ਮਨ ਦੇ ਇਸ ਹੰਕਾਰ ਨੂੰ ਬਾਹਰ ਰੱਖ ਕੇ ਗੁਰੂ ਘਰ ਦੇ ਅੰਦਰ ਆ ਕੇ ਨਮਸਕਾਰ ਕਰੀਏ। ਮੈਂ ਫੇਰ ਬੇਨਤੀ ਕਰਦੇ ਹਾਂ, ਜੇਕਰ ਅਸੀਂ ਗੁਰੂ ਘਰ ਦੇ ਕੀਰਤਨੀਏ ਗੁਰੂ ਘਰ ਦੇ ਰਾਗੀ ਜਾਂ ਗੁਰੂ ਘਰ ਦੇ ਗ੍ਰੰਥੀ ਬਾਬਾ ਬੁੱਢਾ ਸਾਹਿਬ ਵਰਗੇ ਲੱਭਦੇ ਆ ਨਾ, ਕਿ ਬਾਬਾ ਬੁੱਢਾ ਸਾਹਿਬ ਵਰਗੇ ਗੁਰੂ ਘਰ ਦੇ ਵਜ਼ੀਰ ਹੋਣ। ਤੇ ਹੱਥ ਜੋੜ ਕੇ ਬੇਨਤੀ ਹੈ, ਅਸੀਂ ਪ੍ਰਬੰਧ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਵਰਗੇ ਸਾਂਭਣ ਦਾ ਯਤਨ ਕਰੀਏ। ਸਾਡੀ ਅੱਜ ਘਾਟ ਇਹ ਹੈ, ਅਸੀਂ ਕਹਿੰਦੇ ਹਾਂ ਕਿ ਸਾਨੂੰ ਕੋਈ ਗੱਲ ਕਰਦੇ, ਪਰ ਮਾਫ ਕਰਿਓ ਗੁਰੂ ਪਿਆਰਿਓ, ਪਰ ਅਸੀਂ ਜੇਕਰ ਆਪਣੇ ਆਪ ਨੂੰ ਅੰਦਰ ਝਾਤੀ ਮਾਰ ਕੇ ਦੇਖਾਂਗੇ, ਜਿਹਨੂੰ ਗੁਰੂ ਸਾਹਿਬ ਕਹਿਣ ਲੱਗੇ ਆਪ ਸਵਾਰੇ ਮੈਂ ਮਿਲੇ ਮੈਂ ਮਿਲਿਆ ਸੁਖ ਹੋਏ, ਪਹਿਲਾਂ ਸਾਨੂੰ ਆਪਣੇ ਆਪ ਤੋਂ ਸ਼ੁਰੂ ਕਰਨਾ ਪਏਗਾ। ਕਿਸੇ ਨੇ ਬੜੇ ਪਿਆਰੇ ਸ਼ਬਦ ਲਿਖੇ ਨੇ, ਸੱਜਣਾ ਜਦੋਂ ਕਿਸੇ ਵੱਲ ਉਂਗਲ ਕਰਦਾ ਤਿੰਨ ਉਂਗਲਾਂ ਤੇਰੀਆਂ ਆਪਣੇ ਵਾਲੇ ਪਾਸੇ ਹੁੰਦੀਆਂ ਨੇ। ਇੱਥੇ ਇਨਸਾਨ ਦੀ ਘਾਟ ਹੈ। ਅਸੀਂ ਆਪਣੇ